ਅੱਧੀ ਰਾਤ ਨੂੰ ਧੁੰਦ ਦਾ ਸਮਾਂ ਸੀ ਅਤੇ ਟਰੱਕ ਅੱਗੇ ਜਾ ਰਿਹਾ। ਇਸ ਟਰੱਕ ਨੇ ਕਰਤੀ ਇਹੋ ਜਿਹੀ ਹਰਕਤ ਕਿ ਗੱਡੀ ਵਾਲੇ ਨੂੰ ਬਣਾਉਣੀ ਪਈ ਵੀਡੀਓ ਅਤੇ ਵੀਡੀਓ ਬਣਾ ਕੇ ਪਾਣੀ ਪਈ ਸੋਸ਼ਲ ਮੀਡੀਆ ਦੇ ਉੱਤੇ। ਪੰਜਾਬ ਦੀ ਹੀ ਵੀਡੀਓ ਆ ਇਹ। ਸਵੇਰ ਦਾ 2:14 ਮਿੰਟ ਦਾ ਸਮਾਂ ਹੋਇਆ ਵਾ। ਬਾਕੀ ਇੱਕ ਵਾਰੀ ਤੁਸੀਂ ਵੀਡੀਓ ਜ਼ਰੂਰ ਦੇਖਿਓ, ਤੁਹਾਡਾ ਨਰੇਟਿਵ ਚੇਂਜ ਹੋ ਜਾਊਗਾ ਟਰੱਕਾਂ ਵਾਲਿਆਂ ਵਾਸਤੇ, ਜਿਹੜੇ ਟਰੱਕਾਂ ਵਾਲਿਆਂ ਬਾਰੇ ਮਾੜਾ ਚੰਗਾ ਬੋਲਦੇ ਨੇ।
ਵਾਰ ਮੰਨ ਲਓ ਧੁੰਦ ਦਿਖੀ ਆ, ਅਸੀਂ 20 ਤੇ ਜਾ ਰਹੇ ਸੀ। ਇਹ ਬੰਦੇ ਨੇ ਕੀ ਕੀਤਾ, ਸਾਨੂੰ ਪਹਿਲਾਂ ਹਾਰਨ ਮਾਰੇ ਤਿੰਨ ਚਾਰ। ਸਾਨੂੰ ਲੱਗਾ ਯਾਰ ਬੰਦਾ ਕਿਤੇ ਬਾਹਲਾ ਕਾਹਲਾ ਯਾਰ, ਇਹਨੂੰ ਦਿਖਦਾ ਨਹੀਂ, ਫਲਾਨਾ ਢਿੰਗਾ। ਪਰ ਇਹ ਬੰਦੇ ਨੇ ਕੀ ਕੀਤਾ, ਟਰੱਕ ਅੱਗੇ ਕਰਕੇ ਮਿੱਤਰੋ ਇੰਡੀਕੇਟਰ ਜਗਾਤਾ ਸਾਡੇ ਲਈ। ਬਾਈ ਇੰਨਾ ਦਿਲ ਸਾਡਾ ਖੁਸ਼ ਹੋਇਆ, ਇੰਨੀਆਂ ਸਹੀ ਨੂੰ ਅਸੀਸਾਂ ਦਿੱਤੀਆਂ ਬੰਦੇ ਨੂੰ।
ਬਈ ਦੁਆਵਾਂ ਹੀ ਨਿਕਲਦੀਆਂ ਮੂੰਹ 'ਚੋਂ ਯਾਰ।
ਬਾਈ ਐਡੇ ਘੈਂਟ ਬੰਦੇ ਬਾਈ ਟਰੱਕਾਂ ਵਾਲੇ ਯਾਰ, ਸਦਾ ਬਾਬੇ ਯਾਰ, ਨਾਲੇ ਧੰਨ ਆ ਯਾਰ, ਅੱਧੀ ਰਾਤ ਨੂੰ ਵਿਚਾਰੇ ਸਫ਼ਰ ਮੰਨ ਲਓ ਲੰਘਾਉਂਦੇ ਆ ਆਪਦਾ।
ਤੇ ਸਾਡਾ ਵੀ ਲੰਘਾ।
ਕਿਉਂਕਿ ਦਿਨੇ ਇਹਨਾਂ ਨੂੰ ਲੋਕ ਕਹਿੰਦੇ ਆ ਵੀ ਭੀੜ ਕਰਦੇ ਫਲਾਨਾ ਢਿੰਗਾ, ਪਰ ਬਾਬੇ ਬਾਹਲੇ ਚੰਗੇ ਬੰਦੇ ਡਰਾਈਵਰ ਯਾਰ। ਇੱਕ ਲਾਈਕ ਕਰ ਦਿਓ ਬਾਈ ਇਹ ਟਰੱਕਾਂ ਵਾਲੇ ਲਈ, ਮੇਰੇ ਵੀਰਾਂ ਲਈ ਯਾਰ। ਧੰਨਵਾਦ ਬਾਈ ਯਾਰ। ਬਾਈ ਦਾ ਨੰਬਰ ਹੈਗਾ ਟਰੱਕ ਦਾ PB05AS 7776।
ਜੇ ਵੀਡੀਓ ਦੇਖਦਾ ਮੇਰਾ ਭਰਾ, ਕਮੈਂਟ
ਜੇ ਬਾਈ ਤੇਰੇ ਕੋਲ ਸਾਡੀ ਵੀਡੀਓ ਪਹੁੰਚਦੀ ਬਾਈ ਯਾਰ, ਤੇਰਾ ਬਹੁਤ ਬਹੁਤ ਧੰਨਵਾਦ ਯਾਰ।
ਤਾਂ ਇਹ ਹੁੰਦੇ ਆ ਦੋਸਤੋ ਟਰੱਕਾਂ ਵਾਲੇ। ਇੱਕ ਲਾਈਕ ਅਤੇ ਇੱਕ ਸ਼ੇਅਰ ਤੁਹਾਡਾ ਹੌਸਲਾ ਅਫਜ਼ਾਈ ਕਰੂੰਗਾ ਟਰੱਕਾਂ ਵਾਲਿਆਂ ਦੀ। ਦੇਖਦੇ ਹਾਂ ਅੱਜ ਕਿਹੜਾ ਕਿਹੜਾ ਵੀਡੀਓ ਨੂੰ ਸ਼ੇਅਰ ਕਰਦਾ ਆ ਟਰੱਕਾਂ ਵਾਲਿਆਂ ਦੀ ਨੂੰ ਅਤੇ ਦਿਲੋਂ ਰਿਸਪੈਕਟ ਕਰਦਾ ਆ ਟਰੱਕਾਂ ਵਾਲਿਆਂ ਦੀ। ਕਮੈਂਟਾਂ ਦੇ ਵਿੱਚ ਟਰੱਕਾਂ ਵਾਲੇ, ਟਰੱਕਾਂ ਵਾਲੇ ਕਰਕੇ ਜ਼ਰੂਰ ਜਾਇਓ।